ਉਹ ਬੱਗੀ ਤਿੱਤਰੀ ਕਮਾਦ ਤੋਂ ਨਿਕਲੀ, ਉਹ ਬੱਗੀ ਤਿੱਤਰੀ ਕਮਾਦ ਤੋਂ ਨਿਕਲੀ, ਤੇ ਉੱਡਦੀ ਨੂੰ, ਤੇ ਉੱਡਦੀ ਨੂੰ, ਤੇ ਉੱਡਦੀ ਨੂੰ ਬਾਜ ਪੈ ਗਿਆ, ਤੇ ਉੱਡਦੀ ਨੂੰ ਬਾਜ ਪੈ ਗਿਆ।
ਆਏ ਹਾਏ।
ਓਏ ਹੋਏ ਓਏ ਹੋਏ।
ਸੋਹਣੇ ਨਿਕਲਦੇ ਆਪਾਂ ਰੌਲਾ ਇਹ ਆ ਵੀ ਤੂੰ ਤਾਂ ਵੱਟ ਥੋੜਾ ਜਿਹਾ।
ਦਿਲ ਵਾਲੀ ਛਤਰੀ ਤੇ ਮਹਿਰਮਾ ਕਬੂਤਰੀ ਨੂੰ ਰੱਖ ਲੈ ਬਿਠਾ ਕੇ।
ਅੱਛਾ,
ਚਿੱਤ ਕਰੇ ਅੰਬਰਾਂ ਤੇ ਲਾਵਾਂ ਉਡਾਰੀਆਂ ਵੇ ਖੰਭ ਚੁੰਨੀ ਦੇ ਬਣਾ ਕੇ।
ਹਵਾ ਬਾਹਲੀ ਤੇਜ਼ ਆ।
ਚਿੱਤ ਕਰੇ ਅੰਬਰਾਂ ਤੇ ਲਾਵਾਂ ਉਡਾਰੀਆਂ ਵੇ ਖੰਭ ਚੁੰਨੀ ਦੇ ਬਣਾ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੱਗੂ ਛੱਤਿਆਣਾ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੱਡਾ ਨਾ ਪੂਰਾ ਵੱਡਾ ਹੀ ਮਾਰਤੇ ਨੂੰ ਮਾਰਤਾ।
ਆਹ ਜਮੇ ਕਰਤਾ ਖਰਾਬ ਕੰਮ ਹੀ ਹੈ।
ਆ ਜਾਵਾਂ। ਤੂੰ ਆਹ ਪਾਲਾ ਤੂੰ ਬੱਕਰੀ ਬੱਕਰੀ ਬੱਕਰੀ
ਹਾਂ, ਮੈਂ ਤਾਂ ਹੁਣ ਕਰ ਲੂੰ, ਕੋਈ ਨਹੀਂ, ਸੈੱਟ ਕਰ ਲੂੰਗਾ ਮੈਂ ਤਾਂ ਇਹਨੂੰ। ਮੈਂ ਤਾਂ ਇਹਨੂੰ ਸੈੱਟ ਕਰ ਲੂੰਗਾ, ਛੋੜਾ ਦੇ ਦਿਆ।
ਬਾਈ ਗੱਗੂ ਆ ਬਾਹਰ ਭੇੜ ਮਾੜਾ ਆ।
ਸ਼ੀਸ਼ਾ ਬੰਦ ਕਰਕੇ
ਅੱਗੇ ਹੋ।
ਗੱਲ ਨਹੀਂ ਬਣਨੀ ਯਾਰ, ਲਾਉਣਾ ਹੀ ਪੈਣਾ ਜਰਾ।
ਗੱਲ ਨਹੀਂ ਬਣਦੀ ਢਾਕ ਬਣਾ ਲਾ।
ਗੱਲ ਬਣਾਉਣੀ ਪੈਣੀ ਹੈ।
ਲਾਉਣਾ ਪੈਣਾ।
ਐਂ ਕਰ ਚਾਚਾ, ਗੇੜਾ ਲਾ ਕੇ ਬਾਹਰ ਇੱਕ ਕੁੜਤਾ ਲਾ ਕੇ।
ਗੱਲ ਨਹੀਂ।
ਕਿੱਥੇ ਗਏ ਭਾਈ ਉਹ ਆ ਉਹਦੇ ਆ ਚਾਦਰਾ ਕੇ ਟੈਂਟ ਆ ਮਤਲਬ ਖੜਦਾ ਖੜਦਾ ਮੈਂ
ਉਹ ਚਾਚਾ ਲਾ ਸ਼ੌਕ ਦਾ ਗੇੜਾ।
ਆਹ ਵੇਖੋ ਬਈ, ਤਿਆਰੀ ਬੜੀ ਕਰਨੀ ਇੱਥੇ ਸਾਨੂੰ।
ਸੈੱਟ ਕਰ ਨਹੀਂ ਆ ਚਾਦਰਾ ਕੇ ਟੈਂਟ ਆ।
ਟੈਂਟ ਵਾਲਾ ਟੈਂਟ ਹੀ ਬਣਿਆ ਪਿਆ।
ਮੰਡਾ ਕਨਾਤ ਤੇ ਕਹੀ ਜਾ ਪਾੜ ਲਿਆਂਦੀ।
ਹਾਂ,
ਕਨਾਤਾਂ ਹੀ ਕੱਟੇ ਫਿਰਦੇ ਆ ਕੰਜਰ ਤੋਂ।
ਤੂੰ ਮੈਂ ਢੱਲੀ ਖਾਲੇ ਕੱਦੂ ਕੱਢਿਆ।
ਨਹੀਂ, ਮਗਰ ਮੇਰੇ ਨਿਕਲਾਂਗਾ ਉਹੀ ਹੈ।
ਹਾਂ ਹਾਂ, ਇਹ ਆ ਕੁੜਤਾ ਮੇਰੇ ਨਾਨੇ ਦਾ।
ਠੰਡ ਬੜੀ ਆ। ਲੈ, ਚਾਹ ਦਾ ਲੰਗਰ ਵੀ ਭਰਦੇ ਗਲਾਸ ਕੀ ਕਹਿੰਦੇ। ਥੋੜੇ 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 ਕਰ ਲੋ ਯਾਰ, ਪਾ ਲਓ, ਬਾਟੀਆਂ ਹੀ ਪਈਆਂ ਹੋਣਗੀਆਂ ਵਿੱਚ ਇਹਦੇ।
ਹਾਂਜੀ, ਫਿਰ ਚੇਂਜ ਚੂੰਜ ਕਰ ਲਏ ਅਸੀਂ ਤੇ ਵੱਧਦੇ ਹਾਂ ਫਿਰ ਸ਼ੂਟ ਵੱਲ। ਤੇ ਇੱਦਾਂ ਹੀ ਬਣੇ ਰਹੋ ਸਾਡੇ ਨਾਲ, ਤੁਹਾਨੂੰ ਇੱਕ ਇੱਕ ਸ਼ੂਟ ਦਿਖਾਵਾਂਗੇ ਤੇ ਇੱਦਾਂ ਹੀ ਐਂਟਰਟੇਨਮੈਂਟ ਕਰਦੇ ਰਹਾਂਗੇ ਤੁਹਾਡਾ। ਆਜੋ ਫਿਰ ਚੱਲੀਏ। ਲਓ ਜੀ, ਮੈਂ ਲਿਆਂਦਾ ਨੀਚੇ ਨਿੰਮ ਤੋੜ ਕੇ ਤੇ ਲੱਗੇ ਆ ਸਰ ਬੰਨਣ, ਤੇ ਬੜਾ ਲੰਮਾ ਬੰਨਣਾ, ਪੂਰਾ ਕਰ ਦੇਣਾ ਲੰਮਾ ਆਪਾਂ ਨਾ। ਹਜੇ ਤਾਂ ਕੁਛ ਵੀ ਨਹੀਂ ਆਇਆ, ਹਜੇ ਹੋਰ ਬੰਨਣਾ, ਪੰਜ ਫੁੱਟ ਹੋਰ ਲੰਮਾ ਕਰਨਾ।
ਇੱਧਰ ਚ- ਇੱਧਰ ਧਿਆਨ ਮਾਰ, ਇੱਧਰ ਧਿਆਨ ਮਾਰੀ।
ਤੇ ਅੱਗ ਬਾਲ ਰੱਖੀ ਠੰਡ ਤੇ। ਇੱਧਰ ਸਾਡੇ ਚਾਚਾ ਜੀ,
ਵੈਸੇ ਜਿਹੜਾ ਬੱਚਾ ਉਹ ਤਾਂ ਜਵਾਨ ਹੋ ਗਿਆ, ਨੈਮੀ ਹੁਣ ਬਣਨ ਲੱਗੇ ਆ।
ਮ- ਮੁੰਡਾ ਦਾ ਵਿਆਹ ਹੋਣ ਵਾਲਾ ਹੋ ਗਿਆ। ਤੇ ਠੰਡ ਵੀ ਬੜੀ ਆ ਨਾ, ਅੱਗ ਨਾਲ ਨਾਲ ਸੇਕੀ ਜਾਂਦੇ ਆ। ਤੇ ਬੜੀ ਮਿਹਨਤ ਕਰਦੇ ਸਾਡੇ ਸਰ, ਦੇਖੋ ਬੰਨੀ ਜਾਂਦੇ ਆ।
ਤੁਸੀਂ ਤਾਂ ਬੈਠੇ ਹੋ ਚੁੱਪ।
ਹਾਂ, ਅਸੀਂ ਬੈਠੇ ਆ, ਲੱਖ ਦੀ ਲਾਹਨਤ ਆ ਸਾਡੇ
ਕਰਨਾ ਪੈਂਦਾ।
ਆ ਵੇਖ, ਜੇਬਾਂ 'ਚ ਪਾਏ ਆ ਹੱਥ ਪਤੰਦਰਾਂ ਵਾਲੇ ਤੇ।
ਤੇ। ਹਾਂ, ਆਹ ਦੇਖੋ, ਆਹ ਸਾਡਾ ਅਮਲੀ ਆ ਗਿਆ ਸਿਰੇ ਦਾ, ਆਹ ਸਿਰੇ ਦਾ ਅਮਲੀ ਆ ਵੀਰੇ।
ਹਾਂ,
ਤੁਸੀਂ ਪਹਿਲਾਂ ਵਾਲੀ ਵੀਡੀਓ 'ਚ ਵੇਖਿਆ ਹੋਊਗਾ, ਇਹ ਪਾਲੋ ਦਾ ਪੱਲ ਪਾਲੋ ਦਾ ਸੂਬਾ ਇਹ ਆ।
ਪਾਲੋ ਦਾ ਸੂਬਾ,
ਹਾਂ, ਇਹ ਉਹ ਆ, ਇਹ
ਅੱਜ ਤੁਹਾਨੂੰ ਪਾਲੋ ਵੀ ਵਿਖਾਵਾਂਗੇ।
ਸੂਬਾ ਬੱਕਰੀਆਂ ਵਾਲਾ।
ਪਾਲੋ ਤਾਂ ਦਰਸ਼ਨ ਕਰਾਵਾਂਗੇ ਤੁਹਾਨੂੰ ਅੱਜ, ਤੇ ਟੈਨਸ਼ਨ ਨਾ ਲਓ ਤੁਸੀਂ, ਸਾਰਾ ਕੁਝ ਦਿਖਾਉਂਦੇ ਰਵਾਂਗੇ। ਤੇ ਬਾਕੀ ਐਂ ਦੇਖੋ, ਆਹ ਅਮਲੀ ਪੂਰੇ ਚਣ ਕੇ ਰੱਖਦੇ ਆ ਬਰਤਨ ਬੁਰਤਨ। ਕਿਆ ਬਾਤ ਹੈ, ਹੈ ਕਿਆ ਬਾਤਾਂ ਨੇ। ਜਾ ਆਹ ਖਾਲੀ ਰੱਖੀ ਬੈਠੇ ਆ,
ਬਾਹਰ ਨੂੰ ਲਮਕਾ ਲਾਂਗੇ ਵਿਚਾਲੇ ਬੰਨੇ ਕਰ ਦਾਂਗੇ ਉਹਨੂੰ।
ਘੈਂਟ ਆ ਗੱਲਬਾਤ।
ਕਿੱਥੇ ਗਿਆ ਉਹ? ਖਿੱਚੀ ਖਿੱਚੀ ਚਾਚਾ, ਖਿੱਚੀ ਯਾਰ ਮਾੜਾ ਜਿਹਾ, ਦੇਖੀ ਕਿੱਦਾਂ ਕਰਾ।
ਤੇ ਅੱਜ ਅੰਕਲ ਹੋਰੀ ਵੀ ਆਏ ਨੇ ਦੇਖਣ ਲਈ, ਤੇ ਕਹਿੰਦਾ ਤੁਹਾਡਾ ਕੰਮ ਪ੍ਰੋਗਰਾਮ ਵਧੀਆ ਲੱਗਿਆ। ਹਾਂ, ਦੇਖੋ ਪੂਰਾ ਲੰਮਾ ਕਰਤਾ।
ਉਹ ਵਿੱਚ ਛਣਕਣੇ ਛੁਣਕਣੇ ਲਿਆਉਣੇ ਸੀ ਓਏ।
ਹਾਂ
ਆ ਲੈ ਡਾਣੀਆਂ ਹੀ ਚੱਕ ਕੇ ਲਿਆ ਉਰੇ, ਮੈਂ ਪਾਵਾਂ ਇੱਥੇ।
ਹਾਂ, ਥੋੜਾ ਹਜੇ।
ਆ ਗੁਰਪ੍ਰੀਤ, ਡਾਣੀਆਂ ਚੱਕ ਕੇ ਲਿਆ।
ਓਏ ਅਮਲ ਕਿਉਂ ਨਹਿਮਤ ਤਾਂ ਬੰਨੀ ਇਹਨੇ, ਛਣਕਣੇ ਛੁਣਕਣੇ ਬੁਲਬੁਲੇ ਬੁਲਬੁਲੇ ਕੌਣ ਬੰਨੂਗਾ? ਉਹ ਵੀ ਲੈ ਕੇ ਆਉਣੇ ਸੀ।
ਹਾਂ,
ਓਏ ਇਹ ਉਹ ਬੁਲਬੁਲੇ ਵਾਲਾ ਨਹੀਂ ਨਾ।
ਸੁੱਕਾ ਨਿੰਮ ਹੀ ਬੰਨੀ ਜਾਂਦੇ।
ਆ ਸਾਡਾ ਸ਼ਿੰਦਾ ਅੰਕਲ ਆ, ਸ਼ਿੰਦਾ ਸ਼ੌਂਕੀ।
ਨਹੀਂ ਨਹੀਂ, ਛਣਕਣੇ ਘਰੇ ਹੀ ਬਥੇਰੇ ਆ।
ਹਾਂਜੀ ਅੰਕਲ ਜੀ, ਕੀ ਹਾਲ ਨੇ ਤੁਹਾਡੇ?
ਠੀਕ ਆ ਜੀ,
ਬਾਹਰ ਦੂਰ ਨਾ ਬੰਨੋ, ਨੇੜੇ ਨੇੜੇ
ਠੀਕ ਹੋ?
ਠੀਕ ਆ ਜੀ, thank you.
ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਦੇਖਿਆ ਹੋਗਾ ਸਰਪੰਚੀ Song ਵਿੱਚ,
ਹਾਂਜੀ,
ਨਹੀਂ ਨਹੀਂ, ਬਹੁਤ ਆ ਬਾਈ,
ਤੇ ਹਲੇ ਰਿਲੀਜ਼ ਨਹੀਂ ਹੋਇਆ,
ਵੇਖਣਾ ਹਜੇ, ਵੇਖਣਾ ਜੀ।
ਬਹੁਤ ਆ।
ਤੇ ਕੋਈ ਨਾ ਜਲਦੀ ਦੇਖੋਗੇ ਤੇ ਰਿਲੀਜ਼ ਕਰਾਂਗੇ ਅਸੀਂ।
ਵੇਖਣਾ ਹਜੇ।
ਇੱਥੋਂ ਬੰਨੋ ਯਾਰ, ਇੰਨੀ ਦੂਰ
ਇਹ
ਇੱਕ ਨਿੰਬੂ ਚਾਹੀਦਾ
ਨਾਲੋਂ ਇੱਥੋਂ
ਬੜੇ
ਸੀ, ਨਿੰਬੂ।
ਆਹ ਠੀਕ ਸੀ ਚੁੰਡ ਇੰਨੀ, ਉਹ ਨਾਲੇ ਉਹ ਹਿਸਾਬ ਨਾਲ ਉਹ ਤਾਂ ਪਰੇ ਬਾਹਲਾ ਜਾ ਵੜਿਆ।
ਵਧੀਆ ਆਰਟਿਸਟ ਨੇ, ਇਹ ਹਰ ਇੱਕ ਮਿਊਜ਼ਿਕ ਵਜਾ ਲੈਂਦੇ ਨੇ, ਜਿੱਦਾਂ ਤੁੰਬੀ, ਢੋਲਕ,
ਆਹ ਚੁੰਡ ਤੋਂ ਬੰਨੋ ਭਲਾ ਦੂਰਾ ਕਰ ਲਓ।
ਨਿੰਬੂ ਮੰਗਾਓ।
ਹਰ ਇੱਕ ਚੀਜ਼, ਮਤਲਬ ਵੀ ਡਫਲੀ, ਕੁਛ ਵੀ ਵਜਾ ਲਓ ਤੂੰ।
ਐਂ ਕਰੋ,
ਛਣਕਣਾ ਵੀ।
ਹਾਂ,
ਰਵਿੰਦਰ ਇੱਥੇ ਠੀਕ ਆ ਬਾਈ।
ਆ ਦੂਰਾ ਦੂਰਾ ਬੰਨ ਤੇਰਾ ਆ ਤੇਰਾ
ਤੇ ਤੇ ਅੱਜ
ਇੱਥੋਂ ਬੰਨੋ
ਜਗ੍ਹਾ ਆ ਇੱਧਰਲੇ ਪਾਸੇ ਦਾ ਯਾਰ ਕੌੜੇ ਦਾ ਲਾ।
ਸਾਡੇ ਖਾਸ ਤੌਰ ਤੇ ਪਹੁੰਚੇ ਨੇ ਸਰਦਾਰ ਜੀ।
ਇੱਥੋਂ ਬੰਨੋ ਤਾਂ ਇੱਟ ਰੱਖ ਦਿਓ ਮਾੜੀ।
ਹੈਲੋ ਸਰਦਾਰ ਜੀ,
ਤੂੰ ਲਾ ਇੱਥੇ ਤੱਕ ਲਾ,
ਹੈਲੋ।
ਕਿੱਦਾਂ, ਘੈਂਟ ਆ?
ਆਪਾਂ ਦੂਰਾ ਬੰਨ, ਦੂਰਾ ਬੰਨ ਦਾਂਗੇ।
ਠੰਡ ਠੁੰਡ ਲੱਗਦੀ ਆ ਫਿਰ?
ਓ ਯਾਰ, ਤੁਸੀਂ ਐਂ ਸੁਣੋ, ਮੇਰੀ ਗੱਲ ਸੁਣੋ, ਜਦੋਂ ਉਹ ਨਿੰਬੂ
ਹੈਂ, ਹੋਰ ਫਿਰ
ਮੈਂ ਕਿਹੜੀ ਪਾਤੀ
ਬੰਨਿਆ ਗਿਆ ਸੀ ਨਾ,
ਮੈਨੂੰ ਲੱਗਦਾ ਤੂੰ ਟੌਫੀਆਂ ਟੌਫੀਆਂ ਜ਼ਿਆਦਾ ਖਾਂਦਾ ਨਾ, ਹਨਾ? ਘੱਟ ਖਾਇਆ ਕਰ ਟੌਫੀਆਂ।
ਗਏ ਸੀ ਨਾ ਲੋਕਾਂ ਨੇ, ਉਹਨਾਂ
ਟੌਫੀ ਨਹੀਂ,
ਹਾਂ ਹਾਂ,
ਦੇ ਵਿੱਚ ਨਿੰਬੂ ਤੇ ਮਿਰਚ ਪਾਈ।
ਚਾਕਲੇਟ।
ਚਾਕਲੇਟ ਖਾਣਾ ਯਾਰ।
ਚਾਕਲੇਟ।
ਪੱਗ ਬੜੀ ਟਿਕਾ ਕੇ ਬੰਨੀ ਅੱਜ ਨਾ, ਕਿਆ ਬਾਤ ਆ ਯਾਰ, ਗੱਲਬਾਤ ਸਿਰਾ ਹੀ ਆ।
ਉਹਨਾਂ ਤੋਂ ਫੜ ਲਿਆਉਣੇ ਆ।
ਹੋਰ ਫਿਰ ਕਿੰਨਵੀਂ ਕਲਾਸ ਚ ਹੋ ਗਿਆ?
ਉਹ ਐ ਨਾ ਕਹਿੰਦੇ ਨੇ ਮਨਪ੍ਰੀਤ ਲੈ ਗਿਆ।
ਹਾਂ।
Third, okay.
ਹਾਂ ਲੈ
ਕਿਹੜੇ ਸਕੂਲ ਚ ਪੜ੍ਹਦਾ ਫਿਰ?
ਮਾਲਵਾ।
ਮਾਲਵਾ, ਓਕੇ। ਹੋਰ ਫਿਰ ਪ੍ਰੋ- ਪ੍ਰੋਗਰਾਮ ਕਿੱਦਾਂ ਦਾ, ਘੈਂਟ ਲੱਗਦਾ ਆਪਣਾ?
ਵਧੀਆ।
ਚਾਚੇ ਨੂੰ ਬਾਅਦ ਚ ਸਮਝ ਆਇਆ।
ਅੱਜ ਲਾਈਵ ਦੇਖਣਾ ਹੈ ਫਿਰ? ਓਕੇ, ਦਵਾ ਦਈਏ ਸੀਨ ਤੈਨੂੰ ਫਿਰ ਅੱਜ,
ਅੱਜ ਵਿੱਚ ਰੋਲ ਕਰਨਾ ਮੁੰਡੇ ਨੇ।
ਹੈਂ?
ਰੋਲ ਕਰਾਉਂਗੇ ਤਾਂ ਆਪਾਂ ਕਰਾਉਂਗੇ ਰੋਲ।
ਭੰਗੜਾ ਪਾਏਗਾ ਫਿਰ ਪੂਰਾ? ਪਾਏਗਾ ਨਾ ਭੰਗੜਾ ਪੂਰਾ? ਠੀਕ ਆ ਫਿਰ, ਮਾੜਾ ਜਿਹਾ ਭੰਗੜਾ ਪਾ ਕੇ ਦਿਖਾ ਦੇ।
ਨਹੀਂ, ਮੈਨੂੰ ਪਹਿਲਾਂ ਹੀ ਆਉਂਦਾ।
ਅੱਜ ਪੰਮੀ ਬਾਈ
ਆਉਂਦਾ ਨਹੀਂ? ਮੇਰਾ ਪਾ ਕੇ ਦਿਖਾ ਦੇ ਭੰਗੜਾ ਫਿਰ।
ਨਹੀਂ।
ਉਹ ਦਿਖਾ ਦੇ।
ਨਾ ਨਾ, ਹਜੇ ਨਹੀਂ, ਉਹ ਬਾਅਦ ਚ ਲਾਵਾਂਗੇ ਹਜੇ।
ਨਹੀਂ।
ਜਦੋਂ ਬੰਨਾਂਗੇ ਨਾ ਉਦੋਂ ਉਦੋਂ ਟੰਗ ਦਾਂਗੇ ਯਾਰ ਉੱਤੇ।
ਨਹੀਂ ਨਹੀਂ ਯਾਰ, ਐਂ ਕਦ। ਹਾਂ, ਚੱਲ ਕੋਈ ਗੱਲ ਨੀ।
ਉਹ ਬਸ ਬਸ ਯਾਰ, ਵਾਧੂ ਆ ਯਾਰ।
ਚਾਚਾ ਬੰਨੀ ਇੱਧਰ।
ਚਾਚਾ।
ਉੱਥੇ ਮੇਰਾ ਹੱਥ ਨਹੀਂ ਪਹੁੰਚਦਾ ਤਾਂ।
ਜਾ ਬਾਈ, ਇੱਕ ਜਣ ਜਾ।
ਚਾਚਾ ਨਾ, ਚਾਚੇ ਦਾ ਕੱਦ ਕਿਵੇਂ ਪਹੁੰਚੂ?
ਪਹਿਲਾਂ ਬੰਨੀ ਜਾਂਦੇ ਮੇਰਾ, ਖੜ ਜਾ, ਸਾਰਾ ਸੈਟ ਵੀ ਕਰਨੀ ਆਪਾਂ, ਸਟਾਰਟ ਵੀ ਕਰਨਾ।
ਹਜੇ ਥੋੜੀ
ਬੰਨਣਾ ਇੱਥੇ ਰੱਖ ਦੋ ਕਰਾਂ, ਇਹਦਾ ਹਜੇ ਕੱਲਾ ਨਿੰਮ ਹੀ ਬੰਨਿਆ ਇਹ।
ਇੱਥੇ ਰੱਖ ਦੋ। ਨਹੀਂ, ਰੱਸੀ ਵੇਖੋ ਤੁਸੀਂ, ਐਂ ਦੱਸ ਪਹਿਲਾਂ ਤਾਂ ਵਰਿੰਦਰ ਯਾਰ, ਇਹਨੂੰ ਉੱਥੋਂ ਮੋੜ ਕੇ ਐ ਲਿਆਉਣਾ ਕਿ ਆਹ ਸਿੱਧਾ ਹੀ?
ਹੂੰ।
ਨਹੀਂ ਨਹੀਂ, ਕੱਲਾ ਆਹੀ ਲਓ ਇੰਨਾ।
ਮਾਰਾ।
ਆਹੀ ਕੱਲਾ ਬਸ।
ਇਹਨੂੰ ਦੂਰੀ ਕਰ ਲਓ ਇੱਥੇ।
ਦੂਰਾ ਕਰ ਲਾਂਗੇ, ਦੂਰਾ ਕਰਕੇ ਇੱਥੋਂ ਆਈ ਬੰਨ ਲਾਂਗੇ।
ਇੱਥੋਂ ਫੇਰ ਦੂਰੀ
ਸਹੀ ਗੱਲ ਨੰਮ ਦਾ ਸਹੀ ਗੱਲ।
ਉੱਥੋਂ ਬਸ ਸਿੱਧਾ ਚੱਕਿਆ ਜਾਊ ਨਾ, ਆਹ ਸ਼ਾਟ ਨਾਲ ਘਰ ਦਾ ਆ ਜਾਊਗਾ, ਨਾਲੇ ਨਿੰਮ ਸਾਹਮਣੇ ਨਿੰਮ ਹੋਊਗਾ।
ਸਹੀ ਗੱਲ ਆ, ਹਾਂ।
ਇੱਥੇ।
ਹਾਂਜੀ, ਅਸੀਂ ਪਹੁੰਚ ਗਏ ਸੈੱਟ ਤੇ, ਤੁਹਾਨੂੰ ਮਿਲਾਉਣੇ ਆ ਅੱਜ। ਅੱਜ ਪਹੁੰਚੇ ਸਾਡੇ ਅੰਕਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰਦਾਰ ਜੀ, ਛੋਟੇ ਸਰਦਾਰ ਜੀ, ਕਿੱਧਰ ਲੁਕਦੇ ਫਿਰਦੇ ਹੋ? ਆ ਜਾਓ।
ਸਤਿ ਸ਼੍ਰੀ ਅਕਾਲ।
ਤੇ ਸਾਡੇ ਸਰ ਤੇ ਸਾਡੇ ਖਾਸ ਮਹਿਮਾਨ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ।
ਕੀ ਨਾਮ ਆ ਤੁਹਾਡਾ ਜੀ?
ਪਾਇਲ।
ਹਾਂਜੀ, ਤੇ ਤੁਹਾਨੂੰ ਕਿੱਦਾਂ ਦੇ ਲੱਗੇ ਸਾਡੇ ਪ੍ਰੋਗਰਾਮ ਪਹਿਲਾਂ ਵਾਲੇ?
ਬਹੁਤ ਅੱਛਾ ਵੀਰੇ, ਸਾਰਿਆਂ ਦਾ, ਸਾਰੇ ਮੈਂਬਰਾਂ ਦਾ ਨੇਚਰ ਬਹੁਤ ਵਧੀਆ ਹੈ। ਮੈਨੂੰ ਖੁਸ਼ੀ ਹੈ ਕਿ ਮੈਂ ਇਸ ਮੂਵੀ 'ਚ ਕੰਮ ਕਰ ਰਹੀ ਹਾਂ। ਮੈਨੂੰ ਮਤਲਬ ਵੀ ਇੰਨਾ ਡਾਇਰੈਕਟਰ ਸਾਹਿਬ ਨੇ ਇਹਦੇ ਕਾਬਿਲ ਸਮਝਿਆ।
ਹਾਂਜੀ ਹਾਂਜੀ, ਤੇ thank you ਜੀ ਤੁਹਾਡਾ ਆਉਣ ਲਈ। ਤੇ ਅੱਜ ਆ ਵੀਰ ਆਇਆ ਹੁਣੇ। ਤੇ ਹਾਂਜੀ ਉਸਤਾਦ ਜੀ, ਕਿਵੇਂ ਨੀਵੀਆਂ ਪਾਈ ਜਾਂਦੇ ਆ? ਤੇ ਸਾਡੇ ਗਗਨਵੀਰ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਤੇ ਇਦਾਂ ਜੁੜੇ ਰਹੋ। ਤੇ ਠੰਡ ਬੜੀ ਯਾਰ ਨਾ, ਅੱਗ ਉੱਗ ਬਾਲ ਲਿਆ ਕਰੋ ਤੁਸੀਂ ਵੀ। ਤੇ
ਰੈਡੀ, ਸਟਾਰਟ ਕਰਕੇ।
ਆ ਪਹਿਲਾਂ ਮੈਨੂੰ ਕਹਿਣਾ ਤੁਸੀਂ ਤੋਂ ਬੰਨ, ਮੈਂ ਤੁਹਾਨੂੰ ਕਹੂੰਗਾ ਵੀ ਬਈ। ਹਾਂ, ਉੱਥੇ ਜਾ ਕੇ ਕਵਾਂਗੇ, ਉੱਥੇ ਜਾ ਕੇ ਕਵਾਂਗੇ। ਠੀਕ ਹੈ, ਰੈਡੀ, ਚਲੋ ਕੈਮਰਾ
ਸਟਾਰਟ।
ਆ ਜਾਓ ਹੁਣ।
ਉਹ ਆ ਗਏ ਚਾਚਾ, ਆ ਗਏ ਚਾਚਾ। ਚਾਚਾ ਤੇ ਯਾਰ ਤੂੰ ਚਾਚੇ ਨੂੰ ਫੜਾ ਇੱਧਰਲੇ ਪਾਸੇ ਨੇ।
ਇਹ ਇੱਥੇ ਬੰਨ, ਇੱਥੇ ਉਹ ਉਹ ਕੇਲਣਾ ਬੰਨ, ਕੇਲਣਾ।
ਤੂੰ ਕਿਆ ਚਾਚਾ, ਤੈਨੂੰ ਹਿਸਾਬ ਆ, ਤੂੰ ਨਿੰਮ ਤੇ ਜੜ ਜਾਣਾ।
ਮੇਰੀ ਸੁਣ ਲੈ ਗੱਲ, ਮੇਰੇ ਬੰਨਗਾ ਹੁਣ ਮਰਦਾ ਬਿਮਾਰੀ ਨਾਲ, ਠੀਕ ਹੈ? ਮੈਂ ਭਰਾਵਾ ਬੰਦ।
ਚਾਚਾ, ਤੈਨੂੰ ਚੱਕ ਕੇ ਚੜਾ ਦਿੰਨੇ ਆ।
ਨਾ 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 ਬਾਈ, ਨਾ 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 ਮੇਰਾ।
ਉਹ ਤੂੰ ਰਹਿਣ ਦੇ।
ਚਾਚਾ ਚੱਲ ਤੂੰ ਬਹਿ ਜਾ, ਖੜ ਜਾ ਸਾਡੇ ਕੋਲ
ਉਹਨੂੰ ਕੰਮਾਂ ਦਾ ਤੂੰ ਐ- ਐ-
ਚੱਲ ਤੈਨੂੰ ਮੈਂ
ਜਾਮੇ ਬੰਨ ਨਹੀਂ ਆ ਤਲਾ ਮੈਂ।
ਓਹੋ,
ਨਹੀਂ ਨਹੀਂ
ਵਿੱਚ ਬੋਲਣਾ ਨਹੀਂ ਨਾ ਵਿੱਚ ਤੂੰ।
ਕੱਟਦੀ ਸੀ ਮੈਂ। ਚਲੋ ਚਲੋ, ਤੂੰ ਤਾਂ ਥੋੜਾ ਆ ਗਿਆ ਉਹ।
ਅੰਕਲ ਜੀ, ਤਾਂ ਹੀ ਤਾਂ ਕੈਮਰਾ ਫੜਾਇਆ।
ਉਹ ਉੱਥੇ ਹੋ ਜਾਓ, ਪੋਜੀਸ਼ਨ ਲੈ ਲਓ।
ਨਹੀਂ ਨਹੀਂ ਅੰਕਲ ਜੀ, ਉਹ ਨਾ ਹਾਂ ਸ਼ੂਟਿੰਗ ਦਾ।
ਉਹ ਹੁਣ ਚੁੱਪ ਕਰ ਦੇ।
ਆ ਪੋਜੀਸ਼ਨ ਲੈ ਲਓ ਆਪਦੀ।
ਚਲੋ ਜਮਾ ਹੀ ਨਾ ਆਵਾਜ਼ ਕਰਿਓ ਜੀ, ਹੁਣ ਜਮਾ ਚੁੱਪ ਰਹੋ।
ਇਕੱਠੇ ਜਾਓ, ਇਕੱਠੇ ਜਾਓ।
ਓਏ ਇੱਥੇ ਬੰਨੋ।
Ready, start.
ਇੱਥੇ ਬੰਨੋ।
ਉਹ ਚੱਲ ਬੰਨ ਦੇ, ਬੰਨ ਦੇ, ਬੰਨ ਦੇ।
ਚੱਲ ਤੂੰ ਚੱਲ ਤੈਨੂੰ ਮੈਂ ਚੱਕ ਦਿੰਦਾ, ਮੈਂ ਚੱਕ ਦਿੰਦਾ।
ਓਏ ਐ ਕਰ, ਤੂੰ ਕੰਨ ਤੇ ਤੂੰ ਬੰਨ।
ਓਏ ਓਏ ਓਏ, ਇੱਕ ਮਿੰਟ ਚੱਲ ਓਏ, ਮਾਣਾ ਕਾਹਦਾ ਖਿੱਚੀ ਜਾਂਦਾ ਯਾਰ ਤੂੰ? ਮਗਰ
ਖਿੱਚੀ ਜਾਂਦਾ ਉਹ ਤਾਂ
ਉਹ ਕੋਈ ਨਹੀਂ, ਕੋਈ ਨਹੀਂ, ਓਏ ਰੱਸੀ ਕਿੱਧਰ ਗਈ?
ਤਾਂ ਹੀ ਕਹਿੰਦੇ ਆ, ਤੂੰ ਤੂੰ ਸਿਆਣਾ ਬੰਦਾ ਤੂੰ।
ਓਏ ਯਾਰ ਗੁੰਦਲੀ ਪੈ ਗਈ, ਕਿੱਧਰ ਗਈ ਆਹ? ਚਾਚਾ ਫੜ ਯਾਰ।
ਉਹ ਭਰਾਵਾ ਤੇ ਕੰਨ ਤੇ ਉਹ ਬੰਨ।
ਆ ਬੰਨ ਦੇ।
ਬੰਨਤਾ।
ਗੰਢ ਚੰਗੀ ਤਰ੍ਹਾਂ ਦੇ ਲਈ।
ਉਹ ਚਾਚਾ, ਇਹਨੇ ਕਿਹੜਾ ਮੱਝ ਬੰਨੀ ਆ?
ਉਹ ਆ ਜਾ ਉਰਾ ਉਰਾ।
ਓ ਬਾਈ ਓਏ, ਓ ਬਾਈ ਓਏ, ਓਏ ਓਏ ਓਏ, ਓ ਬਾਈ ਓਏ, ਓਏ ਓ ਬਾਈ ਓਏ, ਮਾਰਤਾ ਸੀ।
ਓਏ ਚੱਲ ਨਿੰਮ ਤੋੜ। ਬਸ ਠੀਕ ਹੈ ਚਾਚਾ।
ਠੀਕ ਆ ਯਾਰ ਗਾ।
ਠੀਕ ਹੈ ਚਾਚਾ ਯਾਰ।
ਇੱਥੇ ਤੇਰੇ ਅੱਠ ਫੁੱਟ ਦੀ ਫਿਰਦੀ ਹੈ, ਗਲ ਚ ਪੈ ਜੂਗਾ ਕਾ। ਹਾਂ, ਪੈ ਜੂਗਾ ਗਲ ਚ।
ਉਹ ਜੇ ਅੱਠ ਫੁੱਟ ਦੀ ਹੈ ਨਹੀਂ ਤਾਂ ਨਿੰਮ ਤਾਂ ਉੱਚਾ ਕਰਕੇ ਹੀ ਬੰਨਣਾ ਹੈ।
ਉਹ ਨੀਵੇਂ ਹੋ ਕੇ ਟੱਪ ਜਾ ਕਰਾਂਗੇ ਐ ਕਰਕੇ ਯਾਰ ਚਾਚਾ, ਐਵੇਂ ਕਰੀ ਜਾਨਾ ਤੂੰ ਦੱਸ। ਚੱਲ ਬੈਠ, ਧੁੱਪ ਦਾ ਤੂੰ ਸੇਕ ਤੂੰ ਹੀ ਐਵੇਂ ਕਰੀ ਜਾਨਾ ਦੱਸ।
ਉਹ ਆਪਣੇ ਕਿਹੜਾ ਠੇਡਾ ਵੱਜਦਾ
ਕੱਟ ਕਰ ਕਰ।
ਕੱਟ ਕੱਟ।
ਠੀਕ ਹੈ। ਤੁਸੀਂ ਇਹ ਸੱਚੀ ਹੋ ਗਈ ਵਿੱਚ।
ਏ ਮੇਰੀ ਗੱਲ ਸੁਣ, ਇਹ ਫੇਰ ਆ ਕੇ ਆਖੂਗਾ।
ਖੜ ਜਾ।
ਨੀਵਾਂ ਯਾਰ।
ਆ ਖੜ ਜਾ ਯਾਰ।
ਇੱਕ ਜਣੇ ਇਹ ਕਹਿਣਾ ਸੀ, ਉਹ ਉੱਥੇ ਟੰਗਿਆ ਗਿਆ।
ਸਹੀ ਹੈ, ਸਹੀ ਹੈ, ਸਹੀ ਹੈ, ਇੱਕ ਮਿੰਟ, ਇੱਕ ਮਿੰਟ।
ਹਾਂਜੀ, ਬੰਨ ਲਿਆ ਨਿੰਮ ਅਸੀਂ ਤੇ ਦੇਖੋ ਲੈਨੇ ਆ ਬਾਬਿਆਂ ਦਾ ਸ਼ੂਟ। ਆਜੋ ਫਿਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ, ਆਜੋ।
ਮੈਨੂੰ ਚੱਕਣ ਦੇ।
ਰੱਖੇ, ਰੰਗ ਭਾਗ ਲਾਵੇ, ਲੰਮੀਆਂ ਉਮਰਾਂ ਕਰੇ, ਪੜ੍ਹ ਲਿਖ ਕੇ ਅਫਸਰ ਬਣ ਜਾ, ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਹੈ। ਭਲਾ ਬੇਟਾ, ਬਸ ਉਸ ਬਾਅਦ ਕੋਈ ਨਾ ਕਮਾਈ ਕਰਨਾ। ਆ ਕੀ ਬੇਟਾ? ਨਾ ਪੁੱਤ, ਮਾੜੀ ਸੰਗਤ ਛੱਡੋ, ਛੱਡ ਖਿੱਤ ਪਰਾਂ, ਠੀਕ ਹੈ ਨਾ? ਅੱਜ ਤੋਂ ਬਾਅਦ ਨਾ ਪੁੱਤ ਨਾ, ਇਹ ਜਾੜਾਂ ਖਰਾਬ ਕਰ ਦੂ ਤੇਰੀਆਂ, ਦੰਦ ਖਰਾਬ ਕਰ ਦੂਗਾ। ਮੇਰਾ ਸੋਹਣਾ ਪੁੱਤ ਬਣ ਕੇ ਕਦੇ ਵੀ ਨਾ ਲਾਈ, ਚੰਗਾ? ਭਲਾ ਬੇਟਾ। ਚੱਲ ਭੋਲੇ, ਵਧਾਈਆਂ ਮਾਤਾ ਤੈਨੂੰ, ਵਧਾਈਆਂ ਭੈਣੇ, ਸਰਦਾਰ ਜੀ। ਅੱਛਾ, ਕਿੰਨੇ ਕੁ ਦਿਨਾਂ ਦਾ?
ਇਹਨਾਂ ਦਾ ਬਾਬਾ ਜੀ ਮੈਂ ਪਤਾ ਨਹੀਂ।
ਅੱਛਾ ਪੁੱਤ।
ਵਧਾਈ ਵਧੀ ਬਾਬਾ ਜੀ, ਚੰਗੀ ਰਹਿ ਕੇ ਆਏ ਉਹਨਾਂ
ਚਾ ਮੈਂ ਟੈਨਸ਼ਨ ਨਾ ਲੈ।
ਪੈਸੇ ਬਹੁਤਾ ਬਾਬਾ ਤੜਿਆਂ ਕੋਲੇ।
ਅੱਜ ਤੂੰ ਵੀ ਅੱਜ ਨਾਲ ਫਿਰ ਭਲਾ ਹੋਵੇ, ਵਧਾਈਆਂ।
ਠੰਡ ਲੱਗੀ ਹੋਈ ਬੜੀ ਆ ਤੇ ਇੱਧਰ ਅੱਗ ਸੇਕਦੇ ਹੋਏ। ਠੰਡ ਬੜੀ ਆ, ਤੁਸੀਂ ਬਚ ਕੇ ਰਿਹਾ ਕਰੋ ਨਾ ਤੇ ਅੱਗ ਉੱਗ ਬਾਲ ਲਿਆ ਕਰੋ।
ਇੱਕ ਥਾਣਾ ਖੜ ਦੋ ਤੇ ਇੱਕ ਥਾਣਾ ਖੜ।
ਚਾਚੇ ਨੂੰ ਠੰਡ ਲੱਗਦੀ, ਅੱਗ ਕੋਲੇ ਬੈਠੀ ਹੈ।
ਘੁੰਮ ਜਾ ਸਾਰਾ।
ਹਾਂ।
ਉਹ ਠੰਡ ਹੈ ਹੀ ਬਾਲੀ, ਕੀ ਕਰੀਏ?
ਇੱਕ ਨਾ ਲਾ ਲੈਣੀ ਆ ਤੈਨੂੰ।
ਓਏ ਹੋਏ ਹੋਏ।
ਹੁਣ ਲਈ ਚਾਚਾ ਕਿ ਕਮੀ ਆ ਜੀ?
ਫਰਕ ਹੈ।
ਫਰਕ ਆ।
ਪਹਿਲਾਂ ਨਾਲੋਂ ਬਹੁਤ ਫਰਕ ਹੈ।
ਫਰਕ ਪੈਣਾ ਹੀ ਆ।
ਉਹ ਬੱਗੀ ਤਿੱਤਰੀ ਕਮਾਦੋਂ ਨਿਕਲੀ, ਉਹ ਬੱਗੀ ਤਿੱਤਰੀ ਕਮਾਦੋਂ ਨਿਕਲੀ, ਤੇ ਉੱਡਦੀ ਨੂੰ, ਤੇ ਉੱਡਦੀ ਨੂੰ, ਤੇ ਉੱਡਦੀ ਨੂੰ ਬਾਜ ਪੈ ਗਿਆ, ਤੇ ਉੱਡਦੀ ਨੂੰ ਬਾਜ ਪੈ ਗਿਆ। ਓਏ ਹੋਏ ਓਏ ਹੋਏ।
ਦਿਲ ਵਾਲੀ ਛਤਰੀ ਤੇ ਮੇਰੇ ਕਬੂਤਰੀ ਨੂੰ ਰੱਖ ਲੈ ਬਿਠਾ ਕੇ।
ਅੱਛਾ।
ਚਿੱਤ ਕਰੀ ਅੰਬਰਾਂ ਤੇ ਲਾਵਾਂ ਉਡਾਰੀਆਂ ਵੀ ਖੰਭ ਚੁੰਨੀ ਦੀ ਬਣਾ ਕੇ।
ਹਵਾ ਬਾਲੀ ਤੇਜ਼ ਹੈ।
ਚਿੱਤ ਕਰੀ ਅੰਬਰਾਂ ਤੇ ਲਾਵਾਂ ਉਡਾਰੀਆਂ ਵੀ ਖੰਭ ਚੁੰਨੀ ਦੇ ਬਣਾ ਕੇ।
ਭਾਗ ਲਾਵੇ ਪਰਮਾਤਮਾ, ਕੋੜੀ ਵੇਲ ਵਾਂਗੂ ਵਧਾਵੇ ਮੇਰੇ ਵੀਰਾਂ ਨੂੰ। ਬਹਿ ਜਾ ਭੋਲੇ, ਬਹਿ ਛਿੰਦੇ।
ਬਸ ਇੱਕ ਮਿੰਟ, ਇੱਕ ਮਿੰਟ। ਹਾਂ ਬਈ, ਹੁਣ ਨਾ ਕਿੱਥੇ?
ਹਾਂ, ਇੱਧਰ ਸਾਈਡ ਤੇ ਹੋ ਜਾ।
ਆ ਜਾ ਗਗਨ।
ਆਪਾਂ ਕੋਈ ਰਿਪਲਾਈ ਨਹੀਂ ਦਿੱਤਾ ਬਾਬਿਆਂ ਨੂੰ ਯਾਰ, ਹੈ?
ਬਾਬੇ ਨੂੰ ਰਿਪਲਾਈ ਦੇਵਾਂਗੇ ਆਪਾਂ, ਕੋਈ ਨਾ ਠਾਜ।
ਸਾਰਾ ਇੱਥੇ ਵਿੱਚ ਓਏ।
ਚੱਲ ਮੱਲਾ ਰਹਿਣ ਦੋ ਉਹਨੂੰ ਹੁਣ।
ਇੱਕ ਕਰੀ ਨਾ ਇਹਨਾਂ ਨੂੰ।
ਕੋਈ ਗੱਲ ਨਹੀਂ।
ਨਹੀਂ, ਸਹੀ ਆ, ਮੱਲਾ ਟਲ ਗਿਆ ਕਰੀ।
ਉਹ ਮੱਲ- ਮੱਲਾ ਨੂੰ
ਨਹੀਂ, ਟਲਿਆ ਹੀ ਨਹੀਂ।
ਮੈਂ ਵੀ ਡਾਇਲੌਗ ਨਾਲ ਦੀ ਨਾਲ ਬਣਾ ਦੇਣਾ ਹੁੰਦਾ, ਤੁਸੀਂ ਰਹਿਣ ਦਿਓ।
ਆਲਾ ਬਣਾਈ ਇੱਕ ਬਲੌਗ।
ਠੀਕ ਆ ਰਵਿੰਦਰ।
ਹੈ, ਚੱਲਿਆ ਬਈ?
ਹੋਰ ਬਸ ਚੱਲਦੇ।
ਚੱਲ ਠੀਕ ਹੈ।
ਚਲੋ ਆਪਾਂ ਨਾ ਐਂਡ ਤੇ ਉਹ ਕਰਨਾ ਸਰ ਆਪਾਂ।
ਵੀਸੀਆਰ ਨਹੀਂ ਲਿਆਉਣਾ ਅੱਜ? ਹੈ, ਵੀਸੀਆਰ ਨਹੀਂ ਲਿਆਉਣਾ ਅੱਜ? ਹਾਂ ਬਾਬਾ ਜੀ ਆਏ, ਵੀਸੀਆਰ ਲਿਆਉਂਦੇ ਅੱਜ।
ਸਹੀ ਗੱਲ ਆ, ਚਾਹੀਦਾ।
ਮੈਂ ਕਹਿੰਦਾ ਤੁਸੀਂ ਰਾਤ ਰਹੋ, ਆਪਾਂ ਵੀਸੀਆਰ ਲਿਆਵਾਂਗੇ।
ਆਪਾਂ ਨਾ ਐਂਡ ਸਰ ਉਹ ਕਰਾਂਗੇ ਵਲੌਗ ਦਾ। ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਸਾਡਾ ਪੰਜਵੇਂ ਪਾਰਟ ਅਮਲੀਆਂ ਲਾਣਾ ਦਾ ਫਿਲਮ ਕਿੱਦਾਂ ਬਣੀ ਨਾ, ਸਾਨੂੰ ਲਾਈਕ ਕਮੈਂਟ ਕਰਕੇ ਦੱਸੋ ਤੇ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।
ਲੋਹੜੀ ਤੇ ਅਸੀਂ ਉਹ ਬਲੌਗ ਸੀਗਾ।
ਆਹ ਜੀ ਬੋਲਦੇ ਐਂਡ ਤੇ।
ਨਾਲੇ ਆਪਾਂ ਨਾ
ਮੋਬਾਈਲ ਤੇ ਬਣਾ ਲਓ।
ਹਾਂ, ਉਹ ਉਧਰ ਵਲੌਗ ਸਟਾਰਟ ਤਾਂ ਨਹੀਂ ਕੀਤਾ?
ਹੋਇਆ ਪਿਆ ਹੋਰੇ ਕਰਤਾ।
ਕੋਈ ਗੱਲ ਚੱਲੀ ਜਾਂਦੀ।
ਅੰਕਲ, ਅੱਡੇ ਵਾਲੀ ਚੱਲੇ ਹੋ?
ਹਾਂ, ਬਸ ਜਾਵੜੇ ਨਾਲ।
ਹਾਂ, ਓਕੇ।
ਆ ਤੇ ਜਮਾਂ ਹੀ ਅਮਲੀ ਆ।
ਹਾਂ ਚਲੋ, ਹਾਂ ਇੱਕ ਨਾ ਅ, ਬਾਬਾ ਜੀ, ਇੱਕ ਨਾ ਅ, ਸਾਰੇ ਖੜੇ ਹੋ ਜਾਓ ਸਾਡੇ, ਆਜੋ ਬਾਈ।
ਟੀਮ ਸਾਰੀ ਖੜੀ।
ਨਿੰਮ ਕੋਲ ਕਰਾ ਲਓ ਫੋਟੋ।
ਹੈ? ਨਹੀਂ ਨਹੀਂ, ਬਸ ਫੋਟੋ ਨਹੀਂ ਕਰਾਉਣੀ, ਇੱਕ ਵਲੌਗ ਕਰਨਾਗਾ। ਮਤਲਬ ਕਿ ਉਹ ਅ, ਅ, ਬਾਈ ਜੀ ਸਤਿ ਸ਼੍ਰੀ ਅਕਾਲ।
ਇੱਕ ਮਿੰਟ, ਇੱਕ ਮਿੰਟ, ਸਾਰੇ ਫਰੇਮ ਚ।
ਕੇ ਬਈ।
Okay, start.
ਇੱਕ ਮਿੰਟ, ਆਹ ਚਲਾਇਓ ਨਾ ਮਾੜਾ ਜਿਹਾ। ਸਤਿ ਸ਼੍ਰੀ ਹਾਂ, ਚੱਲ ਇੱਧਰ ਦੇਖੋ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਅਮਲੀਆਂ ਦਾ ਲਾਣਾ ਚਾਰ ਭਾਗ ਆ ਚੁੱਕੇ ਆ ਤੇ ਪੰਜਵਾਂ ਭਾਗ ਆ ਜੋ ਅਸੀਂ ਇੱਕ ਪਹਿਲਾਂ ਵਲੌਗ ਪਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਪੂਰੀ ਮੂਵੀ। ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਪਹਿਲਾਂ ਦੀ ਤਰ੍ਹਾਂ ਹੀ ਸਾਡਾ ਹੁਣ ਵਾਲਾ ਵਲੌਗ ਵੀ ਜ਼ਰੂਰ ਚੰਗਾ ਲੱਗਿਆ ਹੋਵੇਗਾ ਤੇ ਐਸੇ ਤਰ੍ਹਾਂ ਤੁਸੀਂ ਸਾਡੇ ਇਸ ਐਪੀਸੋਡ ਨੂੰ ਵੀ ਬਹੁਤ ਬਹੁਤ ਸਾਰਾ ਪਿਆਰ ਦੇਣਾਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਡੀ ਵੀਡੀਓ ਨੂੰ ਲਾਈਕ ਤੇ ਅੱਗੇ ਭੇਜਣਾ ਪਲੀਜ਼ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।